ਇੰਪੋਰਟੈਂਟ ਸੜਕ ਜਿਹੜੀ ਕਿ ਜਰਗ ਤੋਂ ਉਰਥਲਾ ਮੰਡੇਰ ਤੱਕ ਤਕਰੀਬਨ ਇਹ 7 ਕਿਲੋਮੀਟਰ 67 ਕਿਲੋਮੀਟਰ ਦੀ ਸੜਕ ਪੈਂਦੀ ਹੈ ਜਿਹਦੇ ਵਿੱਚ ਕਿਲੋਮੀਟਰ ਦਾ ਏਰੀਆ ਅਮਰਗੜ ਦੇ ਵਿੱਚ ਪੈਂਦਾ ਬਾਕੀ ਸਾਰੀ ਜਿਹੜੀ ਸੜਕ ਹੈ ਸਾਡੇ ਪੈਲ ਹਲਕੇ ਦੀ ਬਹੁਤ ਇੰਪੋਰਟੈਂਟ ਸੜਕ ਹੈ ਇਹ ਅਸੀਂ 10 ਫੁੱਟ ਤੋਂ 18 ਫੁੱਟ ਕਰਨ ਜਾ ਰਹੇ ਹਾਂ ਬਹੁਤ ਵੱਡੀ ਗੱਲ ਆ ਕਿਉਂਕਿ ਇੱਥੇ ਸਾਰੇ ਨਗਰਵਾਸੀ ਇੱਥੇ ਖੜੇ ਆ ਜਰਗ ਦੇ ਜਦੋਂ ਵੀ ਗੱਲ ਕਰਦੇ ਸੀ ਇੱਥੇ ਇੱਕ ਬਹੁਤ ਵੱਡਾ ਰੋਸ਼ਨੀਆ ਦਾ ਮੇਲਾ ਲੱਗਦਾ ਜਰਗ ਦਾ ਮੇਲਾ ਲੱਗਦਾ ਉਦੋਂ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸੀ ਸਾਰੇ ਪ੍ਰਤੱਖ ਸਰਸ਼ੀ ਗਵਾਹ ਨੇ ਇਸ ਗੱਲ ਦੇ ਔਰ ਇਹ बार-बार ਇਸ ਗੱਲ ਦਾ ਮੰਗ ਕਰਦੇ ਸੀ ਕਿ ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੇਲਾ ਲੱਗਦਾ ਤੇ ਇਹ ਜਿਹੜੀ ਸੜਕ ਆ ਇਹ ਚੌੜੀ ਹੋਣੀ ਚਾਹੀਦੀ ਆ ਬੜੇ ਲੰਬੇ ਸਮੇਂ ਤੋਂ ਅਸੀਂ ਇਹਦੇ ਲਈ ਕੋਰਸਪੋਂਡੈਂਸ ਕਰ ਰਹੇ ਸੀ ਤੇ ਤਾਂ ਕਿ ਜਿਹੜੀਆਂ ਸੜਕਾਂ ਨੇ ਇਹਨੂੰ ਠੀਕ ਕੀਤਾ ਜਾਵੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਥਾਪੜੇ ਦੇ ਨਾਲ ਆ ਸਾਡੇ ਜਿਹੜੇ ਮੰਤਰੀ ਨੇ ਪੀਡਬਲਯੂਡੀ ਹਰਭਜਨ ਸਿੰਘ ਜੀ ਉਹਨਾਂ ਵੱਲੋਂ ਦਿੱਤੇ ਫੰਡ ਕਰੇ ਇਹ 4 ਕਰੋੜ ਰੁਪਏ ਦੀ ਤਕਰੀਬਨ ਲਾਗਤ ਆਉਣੀ ਹੈ ਇਸ ਸੜਕ ਦੇ ਵਿੱਚ ਜਿਹੜੀ ਕਿ ਬਣ ਕੇ ਵਧੀਆ ਬਣ ਕੇ ਤਿਆਰ ਹੋਣੀਆਂ ਤੇ ਇਲਾਕਾ ਵਾਸੀ ਖੜੇ ਆ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਇਸ ਗੱਲ ਦੀ ਆਪ ਵੀ ਇਨਸਪੈਕਸ਼ਨ ਕਰਨ ਕਿ ਜਿਹੜੀ ਸੜਕ ਆ ਉਹ ਵਧੀਆ ਤਰੀਕੇ ਨਾਲ ਬਣੇ ਤੇ ਦੂਜੇ ਜਿੰਨੇ ਵੀ ਮੇਰੇ ਇਥੋਂ ਦੇ ਅਧਿਕਾਰੀ ਨੇ ਪੀ ਡਬਲਯੂ ਡੀ ਦੇ ਉਹਨਾਂ ਦਾ ਆਪਸੀ ਕੋਆਰਡੀਨੇਸ਼ਨ ਸਾਡਾ ਬਹੁਤ ਵਧੀਆ ਔਰ ਇਹ ਕੋਆਰਡੀਨੇਸ਼ਨ ਦੀ ਵਜ੍ਹਾ ਨਾਲ ਹੀ ਸਾਡੇ ਪੈਲ ਹਲਕੇ ਦੇ ਵਿੱਚ ਹੁਣ ਤੱਕ ਤਕਰੀਬਨ 27 ਸੜਕਾਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ ਜਦੋਂ ਮੈਂ ਐਮਐਲਏ ਬਣਿਆ ਸਾਡੇ ਪੈਲ ਹਲਕੇ ਦੇ ਵਿੱਚ ਸਾਰੇ ਗਵਾਹ ਨੇ ਇਸ ਗੱਲ ਦੇ ਕਿ ਕੋਈ ਇੱਕ ਵੀ ਸੜਕ ਮੈਨੂੰ ਵਿਰਾਸਤ ਦੇ ਵਿੱਚ ਨਹੀਂ ਮਿਲੀ ਕੋਈ ਇੱਕ ਵੀ ਸੜਕ ਇਹ ਬੰਦਾ ਬਾਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਫਲਾਨੀ ਸੜਕ ਪੈਲ ਹਲਕੇ ਦੀ ਸਾਬਤੀ ਸੀ ਚਾਹੇ ਤੁਸੀਂ ਇੱਧਰ ਬੀਜੇ ਪੈਲ ਵਾਲੀ ਸੜਕ ਲਾ ਲਓ ਚਾਹੇ ਪੈਲ ਤੋਂ ਲੈ ਕੇ ਮਲੌਦ ਵਾਲੀ ਸੜਕ ਲਾ ਲਓ ਚਾਹੇ ਉਧਰ ਰਾੜਾ ਸਾਹਿਬ ਤੋਂ ਸੂਏ ਦੇ ਨਾਲ-ਨਾਲ ਤੁਸੀਂ ਮਲੌਦ ਵਾਲੀ ਸੜਕ ਲਾ ਲਓ ਜਿੰਨੀਆਂ ਵੀ ਸੜਕਾਂ ਸੀ ਸਾਰੀਆਂ ਹੀ ਟੁੱਟੀਆਂ ਹੋਈਆਂ ਸੜਕਾਂ ਸੀ ਅੱਜ ਜਿਹੜੀ ਤੁਸੀਂ ਦੇਖੋ ਕਿ ਦਰਾਹਾ ਜੀਟੀ ਰੋਡ ਤੋਂ ਲੈ ਕੇ ਜਿਹੜੀ ਵਾਇਆ ਰਾਮਪੁਰ ਕਟਾਣਾ ਸਾਹਿਬ ਸੜਕ ਜਾ ਰਹੀ ਹੈ ਲੋਕ ਕਹਿੰਦੇ ਕਹਿੰਦੇ ਵੀ 15 ਸਾਲ ਬਾਅਦ ਉਹ ਸੜਕ ਦੀ ਬਾਰੀ ਆਈ ਹੈ ਉਹ ਸੜਕ ਵੀ ਅੱਜ 18 ਫੁੱਟੀ ਹੋਣ ਜਾ ਰਹੀ ਹੈ ਉਹਦੇ ਤੇ ਬੜੀ ਜ਼ੋਰ ਸ਼ੋਰ ਦੇ ਨਾਲ ਕੰਮ ਚੱਲ ਰਿਹਾ ਬੀਜਾਂ ਪੈਣ ਵਾਲੀ ਸੜਕ ਲੋਕ ਕਹਿੰਦੇ ਸੀ ਵੀ 15-20 ਸਾਲ ਕਹਿੰਦੇ 10 ਸਾਲ ਕਾਲੀਆਂ ਦੇ 5 ਸਾਲ ਕਾਂਗਰਸ ਦੇ ਕਿਸੇ ਨੇ ਕਹਿੰਦੇ ਉੱਥੇ ਇੱਕ ਇੱਟ ਤੱਕ ਵੀ ਨਹੀਂ ਸੀ ਲਾਈ ਅੱਜ ਜਦੋਂ ਮੈਂ ਐਮਐਲਏ ਬਣਿਆ ਤੁਰੰਤ ਸਭ ਤੋਂ ਪਹਿਲਾਂ ਮੈਨੂੰ ਪੈਲ ਹਲਕੇ ਦੇ ਲੋਕ ਇਹੀ ਗੱਲ ਕਹਿੰਦੇ ਸੀ ਕਹਿੰਦੇ ਵੀ ਜੇ ਤੁਸੀਂ ਬੀਜਾ ਪੈਲ ਵਾਲੀ ਸੜਕ ਬਣਾ ਦਿਓ ਤਾਂ ਮੰਨ ਲਓ ਤੁਸੀਂ ਤਰ ਗਏ ਤੇ ਤੁਹਾਨੂੰ ਦੁਬਾਰਾ ਵੋਟ ਮੰਗਣ ਦੀ ਲੋੜ ਹੀ ਨਹੀਂ ਅੱਜ ਕੱਲੀ ਬੀਜਾ ਪੈਲ ਵਾਲੀ ਸੜਕ ਨਹੀਂ ਮੈਂ ਫੇਰ ਕਹਿ ਰਿਹਾ ਕਿ ਹਲਕੇ ਦੇ ਵਿੱਚ ਬੀਜੇ ਤੋਂ ਪੈਲ ਪੈਲੇ ਤੋਂ ਰਾੜਾ ਰਾੜੇ ਤੋਂ ਮਲੌਦ ਪੈਲ ਤੋਂ ਜੱਲਾ ਜੱਲੇ ਤੋਂ ਹਿਸੜੂ ਮਟਾਰੀ ਤੋਂ ਸਿਆੜ ਕੁੱਪ ਤੋਂ ਜੋਗੀ ਮਾਜਰਾ ਸਿਹਾਂਦਾਲ ਤੋਂ ਜੋਗੀ ਪੀਰ ਕੁੱਪ ਤੋਂ ਸੇਖਾ ਢੌਲਖੁਰ ਤੋਂ ਗੋਸਲਾ ਮਦਨੀਪੁਰ ਤੋਂ ਲਸਾੜਾ ਕੁਲੀਖੁਰ ਤੋਂ ਚਾਪੜਾ ਝੰਮੜ ਤੋਂ ਕਲਾੜ ਸਿਆੜ ਤੋਂ ਭੀਕੀ ਪੈਲ ਤੋਂ ਭਾਡੇਵਾਲ ਭਾਡੇਵਾਲ ਤੋਂ ਮਲੌਦ ਕੁਲੀਪਿੰਡ ਦੀ ਫਿਰਨੀ ਦਸਾੜੇ ਤੋਂ ਸਿਓੜਾ ਬੇਰਕਲਾ ਤੋਂ ਬੇਰਖੁਰ ਤੋਂ ਬਿਲਾਸਪੁਰ ਤੋਂ ਲਾਪੜਾਂ ਦਸਾੜੇ ਤੋਂ ਜਰਗੜੀ ਫਿਰਨੀ ਤੋਂ ਬੇਰਕਲਾ ਜੀਟੀ ਰੋਡ ਵਾਇਆ ਬਰਮਾਲੀਪੁਰ ਇੱਕ ਹੋਰ ਜਿਹੜੀ ਬੜੀ ਇੰਪੋਰਟੈਂਟ ਸੜਕ ਮੈਨੂੰ ਹੋਰ ਦੱਸਦੇ ਆਂ ਇਹ ਜਿਹੜੀ ਸਾਡੀ ਭਾਡੇਵਾਲ ਪੁਲ ਤੋਂ ਲੈ ਕੇ ਇਧਰ ਮਲੇਰ ਕੋਟਲਾ ਰੋਡ ਦੇ ਨਾਲ ਲੱਗਦੀ ਆ ਜਰਗ ਦੇ ਵਿੱਚ ਉਹ ਸੜਕ ਵੀ ਬੜੀ ਖੁਸ਼ਖਬਰੀ ਟਾਈਮ ਦੇ ਵਿੱਚ ਤੁਹਾਨੂੰ ਦੇਣ ਜਾ ਰਿਹਾ ਕਿ 18 ਫੁੱਟੀ ਸੜਕ ਉਹ ਸਾਡੀ ਤਕਰੀਬਨ ਮਨਜ਼ੂਰ ਹੋ ਚੁੱਕੀ ਆ ਉਹਦੀਆਂ ਥੋੜੀ ਮੋਤ ਫਾਰਮਲਟੀਆਂ ਨੇ ਜਿਹੜੀਆਂ ਉਹ ਰਹਿੰਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਵੀ ਅਸੀਂ ਪੂਰਾ ਕਰਾ ਕੇ ਉਹ ਅਸੀਂ ਬਣ ਕੇ ਵਧੀਆ ਤਿਆਰ ਹੋ ਜੇਗੀ ਇੱਕ ਹੋਰ ਲੋਕਾਂ ਨੂੰ ਸਾਡੇ ਇਲਾਕੇ ਨੂੰ ਬੜੀ ਖੁਸ਼ਖਬਰੀ ਦੰਨੇ ਆ ਕਿ ਦਰਾਹੇ ਤੋਂ ਲੈ ਕੇ ਜਿਹੜੀ ਪੈਲ ਵਾਲੀ ਸੜਕ ਆ ਬਾਇਆ ਕਦੋਂ ਉਹ ਵਾਲੀ ਸੜਕ ਵੀ ਸਾਡੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਣੀ ਆ ਉਹਦੇ ਵਿੱਚ ਵੀ ਸਾਡੇ ਟੈਂਡਰ ਦੀ ਜਿਹੜੀ ਪ੍ਰਕਿਰਿਆ ਸੀ ਸ਼ੁਰੂ ਕਰਾ ਲਈ ਉਹ ਸੜਕ ਵੀ ਸਾਡੀ ਬਣ ਕੇ ਤਿਆਰ ਹੋ ਜਾਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਸੜਕਾਂ ਨੇ ਕਿਉਂਕਿ ਤੁਸੀਂ ਦੇਖੋਗੇ ਇੱਕ ਹਲਕੇ ਨੂੰ ਤਕਰੀਬਨ ਫੰਡ ਮਿਲਦਾ ਹੁੰਦਾ ਉਹ ਫੰਡ ਤੋਂ ਮੈਂ ਹੁਣ ਤੱਕ ਉਮਰ ਖਰਚ ਚੁੱਕਿਆ ਪਰ ਫਿਰ ਵੀ ਸਾਡੀਆਂ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਰਹਿndੀਆਂ ਨੇ ਜਿਵੇਂ ਕਿ ਮਲੌਤ ਤੋਂ ਲੈ ਕੇ ਸਾਡੇ ਉਧਰ ਦਾਦਾ ਨੂੰ ਜਾਂਦੀ ਆ ਆਕਸੀ ਨੂੰ ਜਾਂਦੀ ਆ ਦੁਧਾਰ ਨੂੰ ਜਾਂਦੀ ਆ ਉਹ ਵਾਲੀ ਸੜਕ ਵੀ ਓਡੀ ਸਾਡੀ ਇੰਪੋਰਟੈਂਟ ਆ ਜਾਂ ਸਾਡੀ ਰਾਜਗੜ੍ਹ ਵਾਲੀ ਸੜਕ ਵੀ ਬੜੀ ਇੰਪੋਰਟੈਂਟ ਆ ਜਾਂ ਸਾਡੀ ਜਿਹੜੀ ਆ ਬਾਕੀ ਦੀਆਂ ਸੜਕਾਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਸੜਕਾਂ 1 ਬਾਈ 1 ਕਰਕੇ ਬਣ ਜਾਣੀਆਂ ਨੇ ਪਰ ਮੈਂ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਕਿ ਪਿਛਲੇ ਕਾਂਗਲੀਆ ਨੂੰ ਤੇ ਕਾਂਗਰਸੀਆਂ ਨੂੰ ਇਹ ਜ਼ਰੂਰ ਕਦੇ ਨਾ ਕਦੇ ਬਿਠਾ ਕੇ ਜਦੋਂ ਚਾਹ ਪਲਾਉਂਦੇ ਉਹ ਪੁੱਛ ਲਿਆ ਕਰੋ ਕਿ ਯਾਰ ਤੁਸੀਂ ਇੱਕ ਸੜਕ ਦੱਸ ਦਿਓ ਜਿਹੜੀ ਤੁਸੀਂ ਬਣਾਈ ਆ ਜੋ ਕਿ ਚੰਨੀ ਨੂੰ ਜਦੋਂ ਪੁੱਛਿਆ ਗਿਆ ਸੀ ਤਾਂ ਚੰਨੀ ਨੇ ਇੱਕੋ ਗੱਲ ਕਹੀ ਸੀ ਮੈਂ ਪੱਚ ਲਾਏ ਨੇ ਅਸੀਂ ਪੱਚਾਂ ਵਾਲੇ ਨਹੀਂ ਹੈਗੇ ਅਸੀਂ 10 ਫੁੱਟ ਤੋਂ 18 ਫੁੱਟੀਆਂ ਕਰਨ ਵਾਲੇ ਆ ਜਿਹੜੀ ਇਹ ਸੜਕਾ ਕਿੱਥੇ ਟੱਚ ਹੁੰਦੀ ਹੈ ਕਿੰਨੇ ਪਿੰਡਾਂ ਨੂੰ ਫਾਇਦਾ ਹੋਣਾ ਹੈ ਅੱਜ ਜਿਹੜੀ ਇਹ ਸੜਕਾ ਸਾਡੀ ਇਹ ਸਾਡੇ ਫਤੋਂ ਜਰਗ ਤੋਂ ਚੱਲ ਕੇ ਪੁਰਥਲਾ ਮੰਦਿਰ ਤੱਕ ਸਾਡੀ ਇਹ ਜਾਊਗੀ ਸੜਕ ਸਿਰਥਲੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਮੇਨ ਜੀਟੀ ਰੋਡ ਤੇ ਚੜਨ ਦੀ ਲੋੜ ਨਹੀਂ ਹੈ ਜੇ ਉਹਨਾਂ ਨੇ ਵਿੱਚੋ ਵਿੱਚ ਹੀ ਪਿੰਡਾਂ ਦੇ ਵਿੱਚ ਹੀ ਇਹ ਮਲੇਰ ਕੋਟਲਾ ਰੋਡ ਤੇ ਮੰਦੇ ਬੜੇ ਆਰਾਮ ਦੇ ਨਾਲ ਆਸਾਨੀ ਨਾਲ ਆ ਸਕਦੇ ਆ ਪਰ ਇਹ ਸੜਕ ਦਾ ਚੌੜਾ ਕਰਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ ਜਿਹੜਾ ਜਰਗ ਦੇ ਵਿੱਚ ਰੌਸ਼ਨੀਆਂ ਦਾ ਮੇਲਾ ਲੱਗਦਾ ਉਸ ਕਰਕੇ ਸੜਕ ਚੌੜੀ ਕਰਾਈ ਆ ਕਿਉਂਕਿ ਉਦੋਂ ਬਹੁਤ ਰਸ਼ ਹੁੰਦਾ ਆਮ ਹਾਲਤਾਂ ਦੇ ਵਿੱਚ ਇੱਥੇ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ ਪਰ ਜਦੋਂ ਮੇਲਾ ਲੱਗਦਾ ਤਾਂ ਬਹੁਤ ਜ਼ਰੂਰਤ ਸੀ ਇਹ ਸੜਕ ਦੀ ਇਸ ਲਈ ਇਹ ਸੜਕ ਨੂੰ ਅਸੀਂ ਚੌੜਾ ਤੇ ਮਜ਼ਬੂਤ ਬਣਵਾ ਰਹੇ ਹਾਂ